ਪੰਜਾਬ 18 19 ਜਨਵਰੀ ਮੌਸਮ, 23 ਜ਼ਿਲ੍ਹੇ ਮੌਸਮ ਜਾਣਕਾਰੀ, ਬੱਦਲਵਾਈ, ਮੀਂਹ, ਧੁੰਦ, ਠੰਡ, ਤਾਪਮਾਨ। ਸਤਿ ਸ਼੍ਰੀ ਅਕਾਲ, ਵੈਦਰ ਬਾय ਹਰਪ੍ਰੀਤ ਵੇਰੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਤਾਂ ਆਉਣ ਵਾਲੇ ਅਗਲੇ ਦਿਨਾਂ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਬਣਿਆ ਰਹੇਗਾ ਤੇ ਅੱਜ ਜਿਹੜਾ ਮੌਸਮ ਕਿਸ ਤਰ੍ਹਾਂ ਰਹੇਗਾ, ਕਿੱਥੇ ਕਿੱਥੇ ਧੁੱਪ ਲੱਗਣ ਦੇ ਆਸਾਰ ਨੇ, ਤਾਂ ਤਾਪਮਾਨ ਵਿੱਚ ਕੀ ਗਿਰਾਵਟ ਦਰਜ ਕੀਤੀ ਜਾਵੇਗੀ ਜਾਂ ਵਾਧਾ ਹੋਵੇਗਾ, ਤਾਂ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਘੱਟੋ ਘੱਟ ਵੀ ਆਪਾਂ ਕਹਿ ਸਕਦੇ ਹਾਂ 80 ਤੋਂ 85 ਜਾਂ 85 ਤੋਂ 90% ਖੇਤਰਾਂ ਵਿੱਚ ਸੰਘਣੀ ਜਿਹੜੀ ਧੁੰਦ ਛਾਈ ਹੋਈ ਹੈ ਤੇ ਕਾਫੀ ਇਲਾਕੇ ਇਸ ਵਿੱਚ ਆਪਾਂ ਕਹਿ ਸਕਦੇ ਚਪੇਟ ਵਿੱਚ ਆਏ ਹੋਏ ਨੇ। ਤੇ ਕੁਝ ਇਲਾਕੇ ਹੈਗੇ ਨੇ ਜਿਵੇਂ ਪੂਰਬੀ ਖੇਤਰ ਹੋ ਗਏ, ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਜਿਹੜੀ ਘੱਟ ਧੁੰਦ ਵੇਖਣ ਨੂੰ ਮਿਲ ਰਹੀ ਹੈ। ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਜਿਹੜੇ ਹੁਣ ਘਟਣੇ ਸ਼ੁਰੂ ਹੋਣਗੇ, ਥੱਲੇ ਆਉਣੇ ਸ਼ੁਰੂ ਹੋਣਗੇ, ਕਿਉਂਕਿ ਜਿਹੜੇ ਤਾਪਮਾਨ ਸੀ ਪਹਿਲਾਂ ਵਧੇ ਸੀ, ਜਿਸ ਜਿਹੜੀਆਂ ਉੱਤਰ ਪੂਰਬੀ ਆਪਾਂ ਕਹਿ ਸਕਦੇ ਦੱਖਣ ਪੱਛਮੀ ਹਵਾਵਾਂ ਚੱਲਣ ਦੇ ਨਾਲ ਜਿਹੜੇ ਤਾਪਮਾਨ ਥੋੜ੍ਹੇ ਜਿਹੇ ਉਤਾਂ ਗਏ ਸੀ 1-2 ਡਿਗਰੀ। ਹੁਣ ਜਿਹੜੇ ਤਾਪਮਾਨ ਹੋਣਗੇ ਜਿਵੇਂ ਪਹਿਲਾਂ ਹੈਗੇ ਸੀ 16-17 ਤੇ ਪਹੁੰਚ ਗਏ ਸੀ ਕੱਲ੍ਹ ਤੇ ਪਰਸੋਂ, ਤੇ ਆਹ ਜਿਹੜੇ ਤਾਪਮਾਨ ਹੋਣਗੇ ਸਵੇਰ ਦੇ ਜਿਹੜੇ 14-15 ਤੱਕ ਜਾ ਸਕਦੇ, ਕਿਉਂਕਿ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਦੀ ਜਿਹੜੀ ਵਾਪਸੀ ਹੋਵੇਗੀ, ਜਿਹੜੀ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ ਠੰਡੀਆਂ ਠਾਰ, ਜਿਸ ਕਰਕੇ ਆਪਾਂ ਕਹਿ ਸਕਦੇ ਜਿਸ ਦੀ ਰਫ਼ਤਾਰ ਹੌਲੀ ਜਿਵੇਂ ਹਲਕੀ ਰਫ਼ਤਾਰ ਹੋ ਸਕਦੀ, ਨਾ ਤੇਜ਼ ਨਾ ਜਾਰੀ, ਹਲਕੀ ਠੀਕ ਠਾਕ ਜੀ ਰਫ਼ਤਾਰ ਰਹਿ ਸਕਦੀ, ਯਾਨੀ ਕਿ 3, 4 ਜਾਂ 5 ਤੋਂ 7 ਕਿਲੋਮੀਟਰ ਦੀ ਰਫ਼ਤਾਰ 'ਤੇ ਥੋੜ੍ਹੀ ਬਹੁਤੀ ਹਵਾਵਾਂ ਚੱਲ ਸਕਦੀਆਂ, ਉੱਤਰ ਪੱਛਮੀ ਠੰਡੀਆਂ ਠਾਰ ਹਵਾਵਾਂ, ਜਿਸ ਕਰਕੇ ਟੈਂਪਰੇਚਰ ਪਹਿਲਾਂ ਜਿਹੜੇ 16-17 'ਤੇ ਪਹੁੰਚੇ ਸੀ ਤੇ ਹੁਣ ਜਿਹੜੇ ਟੈਂਪਰੇਚਰ ਹੋਣਗੇ, ਤਾਪਮਾਨ ਹੋਣਗੇ 14-15 ਡਿਗਰੀ ਤੱਕ ਆ ਸਕਦੇ ਨੇ। ਤਾਂ ਦੂਜੇ ਪਾਸੇ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਧੁੰਦ ਦਾ ਜਿਹੜਾ ਮਾਹੌਲ ਇਸ ਤਰ੍ਹਾਂ ਹੀ ਬਣਿਆ ਰਹੇਗਾ ਸਵੇਰ ਦੇ ਸ਼ੁਰੂਆਤੀ ਘੰਟਿਆਂ ਵਿੱਚ, ਤੇ ਉਸ ਤੋਂ ਬਾਅਦ ਜਿਹੜਾ 10-11 ਵਜੇ ਜਾਂ 11-12 ਵਜੇ ਤੱਕ ਜਿਹੜਾ ਇਸ ਤਰ੍ਹਾਂ ਹੀ ਧੁੰਦ ਵੇਖਣ ਨੂੰ ਮਿਲ ਸਕਦੀ, ਕਈ ਇਲਾਕਿਆਂ ਵਿੱਚ ਹਲਕੀ ਤੇ ਕਈ ਇਲਾਕਿਆਂ ਵਿੱਚ ਸੰਘਣੀ ਤੋਂ ਵੀ ਸੰਘਣੀ ਜਿਹੜੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਤੇ ਉਸ ਤੋਂ ਬਾਅਦ 12-1 ਵਜੇ ਤੋਂ ਬਾਅਦ ਯਾਨੀ ਕਿ ਦੁਪਹਿਰ ਵੇਲੇ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ, ਯਾਨੀ ਕਿ 12-1 ਵਜੇ ਤੋਂ ਲੈ ਕੇ ਸ਼ਾਮ 5-6 ਵਜੇ ਤੱਕ ਜਿਹੜੀ ਧੁੱਪ ਲੱਗ ਸਕਦੀ, ਕਈ ਇਲਾਕਿਆਂ ਵਿੱਚ ਕੜਕਵੀਂ ਜਿਹੜੀ ਧੁੱਪ ਵੇਖਣ ਨੂੰ ਮਿਲ ਸਕਦੀ, ਹਲਕੀ ਤੋਂ ਜਿਹੜੀ ਆਪਾਂ ਕਹਿ ਸਕਦੇ ਕੜਕਵੀਂ ਤਿੱਖੀ ਧੁੱਪ ਵੇਖਣ ਨੂੰ ਮਿਲ ਸਕਦੀ ਕਾਫੀ ਇਲਾਕਿਆਂ ਵਿੱਚ। ਅੱਜ ਵੀ ਜਿਹੜੀ ਧੁੱਪ ਲੱਗੇ ਕਈ ਇਲਾਕਿਆਂ ਵਿੱਚ ਤੇ ਕੱਲ੍ਹ ਵੀ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ। ਤਾਂ ਆਉਣ ਵਾਲੇ 2-4 ਦਿਨ ਤੱਕ ਇਸ ਤਰ੍ਹਾਂ ਹੀ ਜਿਹੜਾ ਮੌਸਮ ਰਹੇਗਾ, ਯਾਨੀ ਕਿ ਸਵੇਰ ਦੇ ਸ਼ੁਰੂਆਤੀ ਘੰਟਿਆਂ ਵਿੱਚ 10, 11 ਜਾਂ 11, 12 ਵਜੇ ਤੱਕ ਧੁੰਦ ਤੁਹਾਨੂੰ ਜਿਹੜੇ ਇਸ ਤਰ੍ਹਾਂ ਹੀ ਵੇਖਣ ਨੂੰ ਮਿਲੇਗੀ ਸੰਘਣੇ ਰੂਪ ਵਿੱਚ, ਤੇ ਉਸ ਤੋਂ ਬਾਅਦ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਇਹ ਜਿਹੜੀ ਧੁੰਦ ਹੈ ਆਪਾਂ ਜਿਹੜੀ ਧਰਤੀ ਦੀ ਸਤ੍ਹਾ 'ਤੇ ਧੁੰਦ ਹੈ, ਤੇ ਜਿਹੜੀ ਜਿਵੇਂ ਜਿਵੇਂ ਅਗਾਂਹ ਦਿਨ ਹੋਵੇਗਾ, ਯਾਨੀ ਕਿ 10, 11 ਵੱਜਣਗੇ, ਇਸ ਤਰ੍ਹਾਂ ਹੀ ਥੱਲੇ ਡਿੱਗ ਜਾਏਗੀ। ਤਾਂ ਜਿਹੜੀ ਅਸਮਾਨੀ ਧੁੰਦ ਹੁੰਦੀ ਹੈ, ਠੀਕ, ਉਹ ਕਾਫੀ ਟਾਈਮ ਤੱਕ ਟਿਕੀ ਰਹਿੰਦੀ, ਤੇ ਜਿਹੜੀ ਆਪਣੀ ਧਰਤੀ ਦੀ ਸਤ੍ਹਾ 'ਤੇ ਧੁੰਦ ਹੈ ਤਾਂ ਇਹ ਜਿਹੜੀ ਲੰਮੇ ਸਮੇਂ ਤੱਕ ਨਹੀਂ ਟਿਕੀ ਰਹੇਗੀ, ਜਿਹੜੀ 10, 11 ਵਜੇ ਤੱਕ ਜਿਹੜੀ ਇਸ 'ਤੇ ਟਿਕਣ ਦੇ ਆਸਾਰ ਨੇ, ਤਾਂ ਉਸ ਤੋਂ ਬਾਅਦ ਜਿਹੜੀ ਥੱਲੇ ਡਿੱਗ ਜਾਏਗੀ, ਜਿਸ ਕਰਕੇ ਮੌਸਮ ਸਾਫ਼ ਹੋ ਜਾਏਗਾ, ਧੁੱਪ ਵਧੀਆ ਲੱਗ ਸਕਦੀ। ਅੱਜ ਵੀ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ ਤੇ ਕੱਲ੍ਹ ਵੀ ਇਸ ਤਰ੍ਹਾਂ ਹੀ ਧੁੱਪ ਵੇਖਣ ਨੂੰ ਮਿਲੇਗੀ। 10, 11 ਵਜੇ ਤੱਕ ਜਿਹੜਾ ਇਸ ਤਰ੍ਹਾਂ ਧੁੰਦ ਬਣੀ ਰਹੇਗੀ, ਉਸ ਤੋਂ ਬਾਅਦ ਮੌਸਮ ਸਾਫ਼ ਹੋ ਜਾਏਗਾ, ਦੁਪਹਿਰ ਵੇਲੇ ਧੁੱਪ ਜਿਹੜੀ ਕੜਕਵੀਂ ਧੁੱਪ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ। ਦੂਜੇ ਪਾਸੇ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਦੇ ਹਾਲਾਤ ਬਿਲਕੁਲ ਵੀ ਬੰਦ ਦਿਖਾਈ ਨਹੀਂ ਦੇ ਰਹੇ ਆਉਣ ਵਾਲੇ 2-4 ਦਿਨਾਂ ਤੱਕ। ਤਾਂ ਜਿਹੜੇ ਹਵਾਵਾਂ ਹੋਣਗੀਆਂ 20 ਤੋਂ ਆਪਾਂ ਕਹਿ ਸਕਦੇ 20 ਜਨਵਰੀ ਤੋਂ ਬਾਅਦ ਜਿਹੜੀਆਂ ਹਵਾਵਾਂ ਦੀ ਜਿਹੜੀ ਥੋੜ੍ਹੀ ਜਿਹੀ ਰਫ਼ਤਾਰ ਵਧਣੀ ਸ਼ੁਰੂ ਹੋ ਜਾਏਗੀ, ਜਿਹੜੀ ਉੱਤਰ ਪੱਛਮੀ ਹਵਾਵਾਂ ਠੰਡੀਆਂ ਠਾਰ ਹਵਾਵਾਂ ਚੱਲਦੀਆਂ ਨੇ, ਇਸ ਦੀ ਰਫ਼ਤਾਰ ਥੋੜ੍ਹੀ ਜ਼ਿਆਦਾ ਹੋ ਸਕਦੀ ਹੈ 20 ਜਨਵਰੀ ਤੋਂ ਬਾਅਦ। ਤੇ 20 ਜਨਵਰੀ ਤੱਕ ਜਿਹੜੇ ਆਪਾਂ ਕਹਿ ਸਕਦੇ ਜਿਹੜੀਆਂ ਥੋੜ੍ਹੀ ਬਹੁਤੀ ਜਿਵੇਂ ਹਲਕੇ ਰੂਪ ਵਿੱਚ ਜਿਹੜੀਆਂ ਹਵਾਵਾਂ ਚੱਲ ਸਕਦੀਆਂ, ਉੱਤਰ ਪੱਛਮੀ ਠੰਡੀਆਂ ਠਾਰ ਹਵਾਵਾਂ। ਤਾਂ ਫਿਲਹਾਲ ਇਹ ਅਪਡੇਟ, ਕੋਈ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।